ਵਾਰ ਦੇਖਿਆ ਮਾਤਾ ਜੀ, ਇਹਦੇ ਵਿੱਚ ਬਾਬਾ ਜੀਵਨ ਸਿੰਘ ਦਾ ਇਤਹਾਸ ਵੀ ਦੱਸਦੇ ਹੈਗੇ ਵੀ ਬਾਬਾ ਜੀਵਨ ਸਿੰਘ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਅੱਜ ਦਰਸ਼ਨ ਦੀਦਾਰੇ ਕਰ ਰਹੇ ਹਾਂ ਆਨੰਦਪੁਰ ਦੇ, ਆਨੰਦਾਂ ਦੀ ਪੁਰੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਦਰਸ਼ਨ ਦੀਦਾਰੇ ਕਰੋ ਆਨੰਦਾਂ ਦੀ ਪੁਰੀ ਦੇ, ਕਿੰਨਾ ਇੱਥੇ ਆਨੰਦ ਵਰਸ ਰਿਹਾ, ਕੀ ਕਹਿਣ ਦੀਆਂ ਬਾਤਾਂ। ਇਸੇ ਕਰਕੇ ਮਹਾਰਾਜ ਨੇ ਇਸ ਸਥਾਨ ਦਾ ਨਾਂ ਹੀ ਆਨੰਦਪੁਰ ਸਾਹਿਬ ਰੱਖਿਆ ਸੀ।
ਕੋਲੇ ਕੋਲੇ ਹੋ ਜਾ ਕਰੋ ਨਾ ਬਿੰਦੇ।
ਆਨੰਦਪੁਰ ਸਾਹਿਬ ਇਸੇ ਕਰਕੇ ਇਸ ਸਥਾਨ ਦਾ ਨਾਮ ਰੱਖਿਆ ਸੀ। ਇੱਥੇ ਸੰਗਤ ਜੀ ਇੱਥੇ ਪਹੁੰਚ ਕੇ ਨਾ ਖਿੱਚ ਸਾਨੂੰ ਬਹੁਤ ਆ ਪਿਛਲੀ, ਬੜੀ ਅਸੀਂ ਕਾਹਲੀ ਦੇ ਨਾਲ ਆਏ ਵੀ ਛੇਤੀ ਦਰਸ਼ਨ ਕਰਕੇ ਚਲੇ ਜਾਈਏ, ਪਰ ਇੱਥੋਂ ਜਾਣ ਨੂੰ ਜੀ ਨਹੀਂ ਕਰ ਰਿਹਾ। ਇੰਨਾ ਆਨੰਦ ਵੱਜਿਆ ਵੀ ਇੱਥੋਂ ਇਦਾਂ ਵੀ ਅੱਜ ਰਾਤ ਇੱਥੇ ਹੀ ਰਹੀਏ, ਇਦਾਂ ਮਨ ਦੇ ਵਿੱਚ ਹੋਈ ਜਾਂਦੀ ਹੈਗੀ, ਇੰਨਾ ਆਨੰਦ ਹੈ ਇੱਥੇ। ਹਾਲਾਂਕਿ ਖਿੱਚ ਬਹੁਤ ਸੀ ਪਿਛਲੀ, ਪਰ ਇੱਥੇ ਆ ਕੇ ਉਹ ਸਾਰਾ ਪਿਛਲਾ ਭੁੱਲ ਗਿਆ ਉਹ ਇੱਥੇ ਆ ਕੇ। ਤਾਈਓ ਮਹਾਰਾਜ ਨੇ ਇਸ ਅਸਥਾਨ ਦਾ ਨਾਂ ਆਨੰਦਪੁਰ ਸਾਹਿਬ ਰੱਖਿਆ। ਆਨੰਦਾਂ ਦੀ ਪੁਰੀ, ਇੱਥੇ ਆਨੰਦ ਹੀ ਆਨੰਦ ਹੈ, ਚਾਰ ਚੁਫੇਰੇ ਆਨੰਦ ਹੀ ਆਨੰਦ ਹੈ। ਤੇ ਅਸੀਂ ਦਰਸ਼ਨ ਦੀਦਾਰੇ ਕੇਸਗੜ੍ਹ ਸਾਹਿਬ ਜੀ ਦੇ ਕਰਕੇ, ਗੁਰੂ ਕੇ ਬਾਗ ਜੀ ਦੇ, ਸ਼ਹੀਦੀ ਬਾਗ ਦੇ ਦਰਸ਼ਨ ਦੀਦਾਰੇ ਕਰਕੇ ਹੁਣ ਅਸੀਂ ਕਿਲ੍ਹਾ ਆਨੰਦਗੜ੍ਹ ਸਾਹਿਬ ਪਹੁੰਚੇ ਹਾਂ ਇੱਥੇ, ਜਿੱਥੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਜੈਤਾ ਜੀ, ਜਿਨ੍ਹਾਂ ਦਾ ਸੰਗਤ ਜੀ ਇਤਿਹਾਸ ਦੇ ਵਿੱਚ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਪੰਜ ਸਾਢੇ ਤਿੰਨ ਸੌ ਸਾਲਾਂ ਲੰਘਿਆ ਨਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹਨਾਂ ਦਾ ਨਾਮ ਲੈਂਦਾ ਹਰ ਕੋਈ, ਪਰ ਜਿਹੜੀ ਐਡੀ ਵੱਡੀ ਕੁਰਬਾਨੀ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਜੈਤਾ ਜੀ, ਉਹਨਾਂ ਦਾ ਨਾਮ ਬਹੁਤ ਘੱਟ ਲਿਆ ਜਾਂਦਾ। ਉਹਨਾਂ ਦੀ ਕੁਰਬਾਨੀ ਕਿੱਡੀ ਵੱਡੀ ਸੀ ਬਾਬਾ ਜੀਵਨ ਸਿੰਘ ਜੀ ਦੀ। ਸੀਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਡਿੱਗਣ ਤੋਂ ਪਹਿਲਾਂ ਸੰਗਤ ਜੀ ਉਸ ਟਾਈਮ ਜਦੋਂ ਚੌਦਾਂ ਸੌ ਘਰ ਦਿੱਲੀ ਦੇ ਵਿੱਚ ਸਿੱਖਾਂ ਦਾ ਵੱਸਦਾ ਸੀ, ਜਿਹੜੇ ਜਿਹੜਾ ਔਰੰਗਜ਼ੇਬ ਕਹਿੰਦਾ, ਜਿਹੜਾ ਕਹਿੰਦਾ ਸੀਗਾ ਕੋਈ ਹੈ ਸਿੱਖ ਹੋਰ ਕੋਈ ਕੋਈ ਹੈ ਸਿੱਖ, ਤੇ ਚੌਦਾਂ ਸੌ ਘਰ ਸਿੱਖਾਂ ਦਾ ਸੀ, ਕਿਸੇ ਨੇ ਨਹੀਂ ਕਿਹਾ ਵੀ ਅਸੀਂ ਸਿੱਖ ਹਾਂ। ਉਸ ਟਾਈਮ ਇੰਨੇ ਭਿਆਨਕ ਸਮੇਂ ਦੇ ਵਿੱਚ ਉਦੋਂ ਬਾਬਾ ਜੀਵਨ ਸਿੰਘ ਜੀ ਨੇ, ਬਾਬਾ ਜੈਤਾ ਜੀ ਨੇ ਉਹ ਸੀਸ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਲੈ ਕੇ ਪੈਦਲ ਆਨੰਦਪੁਰ ਸਾਹਿਬ ਪਹੁੰਚੇ ਸੀ, ਕੇਸਗੜ੍ਹ ਸਾਹਿਬ। ਆਓ ਉਹਨਾਂ ਦੇ ਅਸੀਂ ਤੁਹਾਨੂੰ ਜੋ ਉਹਨਾਂ ਦਾ ਇੱਥੇ ਅਸਥਾਨ ਬਣਿਆ ਹੋਇਆ ਇਤਿਹਾਸ ਵੀ ਹੈ, ਤੁਹਾਨੂੰ ਇਤਿਹਾਸ ਤੋਂ ਜਾਣੂ ਕਰਵਾ ਦਈਏ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਇਹ ਇਤਿਹਾਸਕ ਗੁਰਦੁਆਰਾ ਸ੍ਰੀ ਤਪ ਸਥਾਨ ਸਾਹਿਬ ਸਾਹਿਬ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਸ਼ਹੀਦ। ਇਹ ਪਾਵਨ ਸਥਾਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਖਾਲਸਾ ਫੌਜਾਂ ਦੇ ਮੁੱਖ ਜਰਨੈਲ ਬਾਬਾ ਜੀਵਨ ਸਿੰਘ ਜੀ ਮੁੱਖ ਜਰਨੈਲ ਸੀਗੇ। ਉਹ ਮੁੱਖ ਜਰਨੈਲ, ਨੇੜੇ ਆ ਜਾਓ ਪੁੱਤ, ਥੋੜ੍ਹਾ ਜਿਹਾ ਨੇੜੇ ਆ ਜਾਓ। ਮੁੱਖ ਜਰਨੈਲ ਸਾਹਿਬ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਸ਼ਹੀਦ ਦਾ ਥਾਂ ਜੀ ਦਾ ਦਾ ਹੈ। ਆਪ ਜੀ ਨੇ ਗੁਰੂ ਤੇਗ ਬਹਾਦਰ ਜੀ ਦਾ ਪਾਵਨ ਸੀਸ ਦਿੱਲੀ ਚਾਂਦਨੀ ਚੌਂਕ ਤੋਂ ਲੈ ਸ੍ਰੀ ਅਨੰਦਪੁਰ ਸਾਹਿਬ ਪਹੁੰਚਾ ਕੇ ਦੇਸ਼ ਧਰਮ ਲਈ ਅਦੁੱਤੀ ਕੁਰਬਾਨੀ ਕੀਤੀ, ਜਿਸ ਸਦਕਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਪਾਵਨ ਛਾਤੀ ਨਾਲ ਲਾ ਕੇ ਇਹ ਵਰ ਦਿੱਤਾ, ਰੰਗਰੇਟੇ ਗੁਰੂ ਕੇ ਬੇਟੇ। ਅਤੇ ਪਾਵਨ ਸੀਸ ਲਿਆਉਣ ਤੋਂ ਬਾਅਦ ਇਸ ਪਾਵਨ ਅਸਥਾਨ ਤੇ ਸਾਹਿਬ ਭਾਈ ਜੈਤਾ ਜੀ ਨੇ ਉਨੱਤੀ ਸਾਲ ਪ੍ਰਭੂ ਭਗਤੀ ਤਪੱਸਿਆ ਕੀਤੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇਹ ਵਰ ਵੀ ਦਿੱਤਾ, ਨਾਲ ਇਹ ਵਰ ਵੀ ਦਿੱਤਾ ਕਿ ਜੋ ਸੰਗਤਾਂ ਮੇਰੇ ਦਰਸ਼ਨਾਂ ਨੂੰ ਆਵੇਗਾ, ਦਰਸ਼ਨਾਂ ਨੂੰ ਆਵੇਗਾ ਉਹ ਤੇਰੇ ਸਥਾਨ ਤੇ ਦਰਸ਼ਨ ਨੂੰ ਹੀ ਆਵੇਗਾ, ਤਾਂ ਹੀ ਸੰਗਤਾਂ ਦੀ ਯਾਤਰਾ ਸਫਲ ਹੋਵੇਗੀ।
ਉਰੇ ਆਨੰਦਪੁਰ
ਕਿੱਡਾ ਵੱਡਾ ਵਰ ਆ ਸੰਗਤ ਜੀ। ਕਹਿੰਦੇ ਜਿਹੜਾ ਮੇਰੇ ਦਰਸ਼ਨ ਕਰਨ ਆਊ ਨਾ, ਬਾਬਾ ਜੀਵਨ ਸਿੰਘ ਜੀ ਨੂੰ ਕਹਿੰਦੇ ਜਿਹੜਾ ਤੁਹਾਡੇ ਦਰਸ਼ਨ ਦੀਦਾਰੇ ਸਥਾਨ ਤੇ ਕਰੂਗੇ, ਉਹਨਾਂ ਦਾ ਇਤਿਹਾਸ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਵੀ ਉਹਨਾਂ ਦਾ ਦਰਸ਼ਨ ਦੀਦਾਰ ਸਫਲ ਹੋਵੇਗੀ। ਇਹ ਪੁਰਾਤਨ ਪੌੜੀਆਂ ਇੱਧਰ ਹਨ ਜੀ। ਇਹ ਇਹਨਾਂ ਪੌੜੀਆਂ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰੀ ਜੀ, ਮਾਤਾ ਤੇ ਭਾਈ ਸਾਹਿਬ ਭਾਈ ਬਾਬਾ ਜੀਵਨ ਸਿੰਘ ਜੀ ਜੈਤਾ ਜੀ ਸ਼ਹੀਦ ਆਪ ਚੱਲ ਚੱਲਦੇ ਰਹੇ ਸਨ। ਬਾਬਾ ਜੀਵਨ ਸਿੰਘ ਜੀ ਸ਼ਹੀਦ ਆਪ ਚੱਲਦੇ ਰਹੇ ਸਨ। ਇਹ ਇੱਧਰ ਪੌੜੀਆਂ ਬਣੀਆਂ ਸੰਗਤ ਜੀ, ਤੁਹਾਨੂੰ ਦਰਸ਼ਨ ਦੀਦਾਰੇ ਕਰਵਾਉਣੇ ਆ। ਬਣੇ ਰਹੋ ਆਪਣੇ Gurbani Rabta YouTube channel ਦੇ ਨਾਲ। ਇਦਾਂ ਦੇ ਹੋਰ ਵੀ ਬੜੇ ਇਤਿਹਾਸ ਜਿਨ੍ਹਾਂ ਤੋਂ ਸੰਗਤਾਂ, ਕਾਫੀ ਸੰਗਤਾਂ ਤਾਂ ਚਲੋ ਇੱਥੇ ਤਾਂ ਆਉਂਦੀਆਂ ਨੇ। ਸਾਹਿਬ ਨੇ ਕਿਰਪਾ ਕੀਤੀ ਹੈ, ਸਾਡੀ ਡਿਊਟੀ ਦਰਸ਼ਨ ਦੀਦਾਰਿਆਂ ਵਾਸਤੇ ਲਾਈ ਹੈ। ਤੇ ਇਹੋ ਜਿਹੇ ਵੀ ਸਥਾਨ ਆ ਜਿਹੜੇ ਭਾਈ ਸੰਗਤਾਂ ਕਾਫੀ ਜਾਂਦੀਆਂ, ਕਈਆਂ ਸੰਗਤਾਂ ਨੂੰ ਪਤਾ ਹੀ ਨਹੀਂ ਉਸ ਸਥਾਨਾਂ ਦਾ, ਗੁੰਮਨਾਮ ਸਥਾਨ ਹੈ ਜੋ, ਉਹਨਾਂ ਤੇ ਵੀ ਸਾਹਿਬ ਕਿਰਪਾ ਕਰਦੇ ਆ, ਸਾਨੂੰ ਦਰਸ਼ਨ ਦੀਦਾਰਿਆਂ ਦੇ ਦਾਨ ਬਖਸ਼ਿਸ਼ ਕਰਦੇ ਆ। ਆਪਣੇ Gurbani Rabta YouTube channel ਦੇ ਨਾਲ ਬਣੇ ਰਹੋ ਜੀ, ਇਸੇ ਤਰ੍ਹਾਂ ਹੀ ਇਤਿਹਾਸਕ ਵੀਡੀਓ ਦੇਖਣ ਵਾਸਤੇ ਗੁਰੂ ਘਰਾਂ ਦੀਆਂ।
ਇੱਧਰ ਇੱਧਰ ਲਵਾਬ ਆਹ ਕਹਿ ਲੱਗ ਜਾ, ਆ ਫੜ ਕੇ ਲੈ ਜਾ ਲੈ ਆਹ ਦੇਖੀ।
ਸੋ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।